ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਸ਼ਹਿਰ 'ਚ ਚੋਰਾਂ ਵੱਲੋਂ ਰੋਜ਼ਾਨਾ ਹੀ ਜਿਹੜਾ ਘਰਾਂ ਦੇ ਵਿੱਚ ਹੱਥ ਸਾਫ਼ ਕਰਨਾ ਇੱਕ ਆਮ ਜਿਹੀ ਗੱਲ ਬਣ ਗਈ ਹੈ। ਇਹ ਘਟਨਾ ਅੱਜ ਸਵੇਰੇ ਚਾਰ ਵਜੇ ਹੈ, ਸਰਾਂਪਤੀ ਦੇ ਕੋਲ ਘਟਨਾ ਦੇਖਣ ਨੂੰ ਮਿਲੀ ਹੈ। ਇਹ ਚੋਰਾਂ ਵੱਲੋਂ ਪਹਿਲਾਂ ਕਿਸੇ ਘਰ ਜਾਂ ਦੁਕਾਨ ਦੇ ਵਿੱਚੋਂ ਹੱਥ ਸਾਫ਼ ਕਰਕੇ ਸਰਾਂਪਤੀ ਦੇ ਪਏ ਪਲਾਟ ਦੇ ਵਿੱਚ ਜਾ ਕੇ ਬੈਠਦੇ ਹਨ। ਉੱਥੇ ਬੈਠ ਕੇ ਕਿਵੇਂ ਹੋਰ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਜਾ ਸਕਦਾ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਪਏ ਪਲਾਟ ਦੇ ਵਿੱਚ ਪਲੈਨਿੰਗਾਂ ਕਰ ਰਹੇ ਵੀ ਕਰਦੇ ਸਨ। ਪਰ ਜਦੋਂ ਸਰਾਂਪਤੀ ਦੇ ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾਉਣ ਦੇ ਲੱਗਦੇ ਸਨ ਤਾਂ ਉੱਥੇ ਲੰਘ ਰਹੇ ਵਰਿੰਦਰ ਸਿੰਘ ਨੇ ਦੇਖ ਲਿਆ ਚੋਰਾਂ ਨੂੰ, ਪੁ- ਉਹਨਾਂ ਨੂੰ ਪੁੱਛਿਆ ਕਿ ਮੂੰਹ ਤੁਸੀਂ ਕਿਉਂ ਢੱਕਿਆ ਹੋਇਆ ਹੈ? ਪਰ ਉਹਨਾਂ ਚੋਰਾਂ ਵੱਲੋਂ ਇਹਨਾਂ ਨੂੰ ਕੋਈ ਜਿਹੜਾ ਜਵਾਬ ਨਹੀਂ ਦਿੱਤਾ ਜਾਂਦਾ, ਜਿਸ ਤੋਂ ਮੁਹੱਲੇ ਦੇ ਲੋਕਾਂ ਨੂੰ ਸ਼ੱਕ ਪੈਦਾ ਹੋ ਗਿਆ ਕਿ ਇਹ ਕੋਈ ਵਾਰਦਾਤ ਕਰਨ ਵਾਲੇ ਵਿਅਕਤੀ ਨੇ। ਉਸ ਵਿਅਕਤੀ ਦੇ ਵੱਲੋਂ ਆਪਣੇ ਮੁਹੱਲੇ ਦੇ ਲੋਕਾਂ ਨੂੰ ਫੋਨ ਕਰਕੇ ਬੁਲਾ ਲਿਆ ਜਾਂਦਾ ਹੈ। ਤਾਂ ਉੱਥੇ ਵਿਅਕਤੀਆਂ ਵੱਲੋਂ ਜਿਹੜਾ ਚੋਰਾਂ ਦੇ ਵੱਲੋਂ ਮੋਟਰਸਾਈਕਲ ਉੱਥੇ ਖੜਾ ਕੀਤਾ ਹੋਇਆ ਸੀ, ਉਸ ਕੋਲ ਜਾ ਕੇ ਖੜੇ ਹੋ ਜਾਂਦੇ ਨੇ। ਪਰ ਚੋਰ ਇੱਕ ਵਾਰ ਫਿਰ ਜਿਹੜਾ ਮੋਟਰਸਾਈਕਲ ਚੁੱਕਣ ਦੇ ਲਈ ਕੋਸ਼ਿਸ਼ ਕਰਦੇ ਨੇ। ਇਹਨਾਂ ਵਿਅਕਤੀਆਂ ਨੂੰ ਦੇਖ ਕੇ ਜਿਹੜੇ ਚੋਰ ਨੇ ਵਾਪਸ ਮੁੜ ਜਾਂਦੇ ਨੇ। ਜਦੋਂ ਇਹਨਾਂ ਦਾ ਚੋਰਾਂ ਦਾ ਪਿੱਛਾ ਕੀਤਾ ਜਾਂਦਾ ਤਾਂ ਉਹ ਆਪਣਾ ਸਾਰਾ ਸਮਾਨ ਛੱਡ ਕੇ, ਜਿਵੇਂ ਕਿ ਸੋਨਾ ਚਾਂਦੀ ਨਗਦੀ ਰਾਸ਼ੀ ਤੇ ਚਾਂਦੀ ਦੇ ਬਿਸਕੁਟ ਜਿਹੜੇ ਨੇ, ਛੱਡ ਕੇ ਭੱਜ ਜਾਂਦੇ ਨੇ। ਪਰ ਮੁਹੱਲੇ ਦੇ ਲੋਕਾਂ ਵੱਲੋਂ ਪੱਤਰਕਾਰਾਂ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਤੇ ਪੁਲਿਸ ਨੂੰ ਬੁਲਾਇਆ ਜਾਂਦਾ। ਉੱਥੇ ਥੈਲੇ ਨੂੰ ਜਦੋਂ ਦੇਖਿਆ ਜਾਂਦਾ ਤਾਂ ਉਸ ਦੇ ਵਿੱਚੋਂ ਤੀਹ ਹਜ਼ਾਰ ਰੁਪਏ ਤੋਂ ਲਗਭਗ ਜਿਹੜੀ ਨਗਦੀ ਰਾਸ਼ੀ ਦੇਖਣ ਨੂੰ ਮਿਲੀ। ਤੇ ਪਰ ਇਹਨਾਂ ਚੋਰਾਂ ਨੂੰ ਕਾਫੀ ਲੰਬੇ ਟਾਈਮ ਤੋਂ ਸ਼ਹਿਰ ਦੇ ਵਿੱਚ ਜਿਹੜੀ ਆ ਆਮ ਵਾਰਦਾਤਾਂ ਕਰਦੇ ਦੇਖਿਆ ਜਾਂਦਾ ਹੈ। ਪੁਲਿਸ ਦੇ ਕੰਨਾਂ ਦੇ ਉੱਤੇ ਹਾਲੇ ਤੱਕ ਕੋਈ ਵੀ ਜਿਹੜੀ ਜੂੰ ਹੈ ਖਿਸਕਦੀ ਨਹੀਂ ਨਜ਼ਰ ਆਉਂਦੀ। ਮੁਹੱਲੇ ਦੇ ਲੋਕਾਂ ਦਾ ਕਹਿਣਾ ਸੀ ਸਪਲੈਂਡਰ ਮੋਟਰਸਾਈਕਲ ਜਿਹੜਾ ਉੱਥੇ ਛੱਡ ਕੇ ਚੋਰ ਗਏ ਸਨ। ਪੁਲਿਸ ਵੱਲੋਂ ਨਾਲ ਇੱਕ ਚਾਬੀ ਲਿਆਂਦੀ ਜਾਂਦੀ ਹੈ। ਜਦੋਂ ਉਹ ਚਾਬੀ ਇੱਕਦਮ ਲੱਗ ਜਾਂਦੀ ਹੈ ਤਾਂ ਮੁਹੱਲੇ ਦੇ ਲੋਕਾਂ ਦਾ ਕਿਤੇ ਨਾ ਕਿਤੇ ਸ਼ੱਕ ਵੀ ਜਿਹੜਾ ਹੁਣ ਹੋਰ ਜ਼ਿਆਦਾ ਪੂਰਾ ਹੋਣ ਲੱਗ ਜਾਂਦਾ ਹੈ। ਪਰ ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਕਿੰਨੇ ਟਾਈਮ ਦੇ ਵਿੱਚ ਇਹ ਜਿਹੜੇ ਚੋਰ ਨੇ ਫੜੇ ਜਾਂਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਹੁਣ ਪੁਲਿਸ ਆਈ ਤਾਂ ਜ਼ਰੂਰ ਸੀ, ਪਰ ਉਹਨਾਂ ਨੇ ਕਿਸੇ ਵੀ ਮਹੱਲੇ ਵਾਲੇ ਦੀ ਇਨਕੁਆਇਰੀ ਨਹੀਂ ਲਈ ਹੈਗੀ ਵੀ ਕੀ ਗੱਲ ਹੈ। ਬਸ ਉਹਨਾਂ ਨੇ ਜਿਹੜਾ ਸਮਾਨ ਸੀ ਅਸੀਂ ਉਹਨਾਂ ਨੂੰ ਪਕੜਾਤਾ ਹੈ। ਹਾਂਜੀ, ਨਹੀਂ, ਉਹਨਾਂ ਨੇ ਕੁਝ ਨਹੀਂ ਪੁੱਛਿਆ ਨਾ ਕਿਸੇ ਮਹੱਲੇ ਤੋਂ, ਤਿੰਨ ਚਾਰ ਸਾਡੇ ਹੈਗੇ ਘਰ, ਕਿਸੇ ਨੂੰ ਨਹੀਂ ਪੁੱਛਿਆ ਹੈਗਾ ਵੀ ਕੀ ਗੱਲ ਸੀ, ਵੀ ਰਾਤ ਨੂੰ ਕਿੰਨੇ ਵਜੇ ਉੱਠੇ, ਕਦੋਂ ਬੰਦੇ ਆਏ, ਕੁਝ ਨਹੀਂ ਉਹਨਾਂ ਨੇ ਪੁੱਛਿਆ ਸਾਨੂੰ। ਨਾ ਜੀ, ਕੋਈ ਐਫ ਆਈ ਆਰ ਦਰਜ ਨਹੀਂ ਕੀਤੀ, ਨਾ ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਚੌ- ਚੌਂਕੀ ਆ ਜਾਓ ਤੁਸੀਂ ਜੀ। ਉਹਨਾਂ ਲੈ ਗਏ ਮੋਟਰਸਾਈਕਲ।
ਤਿੰਨ ਵਾਰ ਫੋਨ ਕਰੇ ਨੇ।
ਹਾਂਜੀ, ਆ ਉਹਨਾਂ ਕੋਲ ਉਹਨਾਂ ਨੇ ਲਗਾਈ ਔਰ ਲੱਗ ਗਈ ਚਾਬੀ।
ਮੈਂ ਤੇ ਮੇਰੀ ਮੰਮੀ ਨਾਲ ਗੁਰਦੁਆਰੇ ਜਾ ਰਿਹਾ ਸੀ ਪੌਣੇ ਤਿੰਨ ਵਜੇ। ਉਦੋਂ ਇੱਧਰ ਪਲਾਟ ਚੋਂ ਇੱਕੋ ਦਮ ਨਿਕਲੇ ਨੇ, ਮੂੰਹ ਬੰਨੇ ਹਨ ਉਹਨਾਂ ਦੇ, ਵੀ ਗਵਾਂਢੀਆਂ ਦੇ ਘਰ 'ਚ ਵੜਨ ਲੱਗੇ ਹਨ। ਤੇ ਇੰਨੇ ਨੂੰ ਜਦੋਂ ਮੈਂ ਪੁੱਛਿਆ ਵੀ ਮੂੰਹ ਕਾਹਤੋਂ ਬੰਨੇ ਨੇ, ਤੇ ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਫਿਰ ਇੰਨੇ ਨੂੰ ਮੈਂ ਆਪਣੇ ਭਰਾ ਨੂੰ ਫੋਨ ਲਾਇਆ, ਗਵਾਂਢੀ ਨੂੰ, ਸੋਨੀ ਨੂੰ, ਤੇ ਫਿਰ ਭੱਜ ਗਏ ਜੀ ਉਹ ਮੋਟਰਸਾਈਕਲ ਵੀ ਛੱਡ ਕੇ ਵਿੱਚ ਤੇ ਭੱਜ ਗਏ ਦੋਵੇਂ ਜਾਣੇ। ਫਿਰ ਉਹ ਦੂਸਰੀ ਗਲੀ ਚੋਂ ਆ ਕੇ ਮੋਟਰਸਾਈਕਲ ਚੱਕਣ ਲੱਗੇ ਸੀ ਅੱਗੇ ਨੂੰ, ਇੰਨੇ ਮੈਂ ਤੇ ਸੋਨੀ ਜਦੋਂ ਹੋਏ ਆ, ਫਿਰ ਉਹ ਵਾਪਸ ਭੱਜ ਗਏ ਜੀ। ਮੂੰਹ ਬੰਨੇ ਹਨ, ਦਾਤਰ ਸਨ ਉਹਨਾਂ ਕੋਲ, ਹਥਿਆਰ ਸਨ ਜੀ। ਤੇ ਫਿਰ ਪਿੱਛੇ ਹੀ ਭੱਜ ਗਏ, ਮੁੜ ਕੇ ਨਹੀਂ ਆਏ ਜੀ ਉਹ। ਸਮਾਨ ਉਹਨਾਂ ਇੱਥੇ ਜਦੋਂ ਜਿੱਥੋਂ ਨਿਕਲੇ ਸੀ ਉੱਥੇ ਅਸੀਂ ਦੇਖਿਆ, ਉੱਥੇ ਬੈਗ ਚੋਂ ਨਿਕਲੇ ਨੇ ਤੀਹ ਪੈਂਤੀ ਹਜ਼ਾਰ ਰੁਪਈਆ ਨਿਕਲਿਆ ਕੈਸ਼, ਸੋਨਾ ਨਿਕਲਿਆ ਤੇ ਚਾਂਦੀ ਨਿਕਲੀ ਹੈ ਜੀ।
ਸਮਾਨ ਤੇ ਬਾਅਦ ਚ ਪਤਾ ਲੱਗਿਆ ਜੀ,
ਉਹ ਵੀ ਲੁੱਟ ਖੋਹ ਦਾ ਹੀ ਹੋਣਾ ਕਿਤੋਂ ਨਾ ਕਿਤੋਂ ਲੁੱਟ ਕਰਕੇ ਲੈਣ।
ਚਾਂਦੀ ਦੇ ਸਿੱਕੇ ਵੀ ਨੇ ਵਿੱਚ।
ਚਾਂਦੀ ਦੇ ਸਿੱਕੇ ਵੀ ਨੇ ਵਿੱਚ, ਟੂਮਾਂ ਨੇ ਤੇ ਨਿੱਕੇ ਨਿੱਕੇ ਆ ਜਿਹੜੇ ਜਵਾਕਾਂ ਦੇ ਕੰਗਣੇ ਜਿਹੇ ਹੁੰਦੇ ਨੇ ਚਾਂਦੀ ਦੇ, ਉਹ ਵੀ ਨੇ ਜੀ ਵਿੱਚ। ਚੈਨ ਇੱਕ ਸੋਨੇ ਦੀ।
ਸਵੇਰੇ ਪੌਣੇ ਕੁ ਤਿੰਨ ਵਜੇ ਬਾਈ ਤੇ ਇਹਦੀ ਮੰਮੀ ਦੋਨੇ ਗੁਰਦੁਆਰੇ ਜਾ ਰਹੇ ਸੀਗੇ। ਇਹਨਾਂ ਨੂੰ ਉਹਨਾਂ ਨੇ ਚੋਰਾਂ ਨੇ ਘੇਰਨ ਦੀ ਕੋਸ਼ਿਸ਼ ਕਰੀ, ਇਹਨਾਂ ਨੂੰ ਵੀ ਸ਼ਾਇਦ ਲੁੱਟ ਖੋਹ ਦੇ ਮਸਲੇ 'ਚ ਹੋਣੇ ਨੇਗੇ। ਤੇ ਉਹ ਜਦੋਂ ਇਹਨਾਂ ਨਾਲ ਹੀ ਮੇਰਾ ਘਰ ਸੀਗਾ, ਮੈਨੂੰ ਫੋਨ ਕਰਤਾ ਇੱਕ ਇੱਕਦਮ ਹੀ ਮੈਂ ਆ ਗਿਆ ਅੰਦਰੋਂ, ਤੇ ਨਾਲ ਸਾਡੇ ਮੇਰੇ ਭਾਈ ਹੁਣੀ ਬੱਚੇ ਹੋਰ ਸਾਰੇ ਆ ਗਏ ਵੀ ਕੀ ਹੋ ਗਿਆ ਬਾਹਰ। ਤਾਂ ਉਹ ਘਬਰਾ ਕੇ ਦੇਖ ਕੇ ਕਿ ਬੰਦੇ ਜ਼ਿਆਦਾ ਇਕੱਠ ਹੋ ਗਿਆ, ਉਹ ਭੱਜ ਗਏ। ਫਿਰ ਉਸ ਤੋਂ ਮੁੜ ਕੇ ਜਿੱਥੇ ਉਹ ਲੁਕੇ ਸੀ, ਅਸੀਂ ਨੇ ਸਵੇਰੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਇੱਕੋ ਮੋਟਰਸਾਈਕਲ ਛੱਡ ਗਏ ਆਪਣਾ। ਤੇ ਉਸ ਤੋਂ ਮੁੜ ਕੇ ਉੱਥੇ ਜਾ ਕੇ ਅਸੀਂ ਜਦੋਂ ਦੇਖਿਆ ਵੀ ਉੱਥੇ ਸਾਨੂੰ ਤਾਂ ਪਹਿਲਾਂ ਐਸੀ ਕੋਈ ਟੂਣਾ ਟਾਣਾ ਕਰਿਆ ਪਿਆ ਜਾਂ ਕੁਝ ਹੋਰ ਹੈਗਾ। ਉਹ ਜਿਹੜੇ ਸਮਾਨ ਸੀ ਉਹਦੇ ਵਿੱਚ ਕਾਫੀ ਸੋਨਾ ਹੈ, ਚਾਂਦੀ ਹੈ, ਚਾਂਦੀ ਦੇ ਸਿੱਕੇ ਨੇਗੇ ਤੇ ਇੱਕ ਪੈਂਤੀ ਚਾਲੀ ਹਜ਼ਾਰ ਰੁਪਏ ਕੈਸ਼ ਹੈਗਾ, ਕਾਫੀ ਹੈਗਾ, ਕਰੰਸੀ ਵੀ ਹੈਗਾ। ਹਾਂਜੀ, ਅਸੀਂ ਸਿਟੀ ਪੁਲਿਸ ਦੇ ਮੁਨਸ਼ੀ ਆਇਆ ਸੀ, ਕੀ ਸੁਖਵਿੰਦਰ ਕੁਮਾਰ ਆਇਆ ਸੀਗਾ ਜੀ, ਇੱਕ ਮੁਨਸ਼ੀ ਸੁਖਵਿੰਦਰ ਸਿੰਘ, ਇੱਕ ਹੋਰ ਕੌਣ ਸੀਗਾ? ਹਾਂ ਹਾਂ, ਇੱਕ ਇੱਕ ਹੈਰਾਨੀ ਦੀ ਗੱਲ ਹੋਰ ਹੈ ਜੀ ਵੀ ਜਿਹੜੀ ਉਹ ਪੁਲਿਸ ਆਈ ਸੀਗੀ, ਉਹਨਾਂ ਨੇ ਆਂਦੇ ਹੀ ਆਪਣੀ ਜੇਬ ਚੋਂ ਚਾਬੀ ਕੱਢ ਕੇ ਮੋਟਰਸਾਈਕਲ ਨੂੰ ਲਾਈ, ਤਾਂ ਉਹ ਲੱਗ ਕਿਵੇਂ ਗਈ ਇਹ ਨਹੀਂ ਸਾਨੂੰ ਸਮਝ ਆ ਰਹੀ ਹੈਗੀ। ਪਹਿਲੀ ਉਹ ਚਾਬੀ ਉਹਨਾਂ ਦੀ ਜੇਬ ਸੀਗੀ, ਮੋਟਰਸਾਈਕਲ ਰਾਤ ਦੇ ਇੱਥੇ ਲੌਕ ਖੜਾ ਸੀਗਾ, ਉਹਨਾਂ ਨੇ ਆ ਕੇ ਜੇਬ ਚੋਂ ਚਾਬੀ ਲਈ, ਚਾਬੀ ਲਾ ਕੇ ਮੋਟਰਸਾਈਕਲ ਲੈ ਗਏ ਉਹ। ਹਾਂ, ਇੱਕ ਇੱਕ ਬੇਨਤੀ ਹੋਰ ਹੈ ਜੀ, ਮਹੱਲੇ ਵਾਲੇ ਥੋੜ੍ਹੇ ਜਿਹੇ ਸਹਿਮੇ ਹੋਏ ਨੇ, ਡਰ ਦਾ ਮਾਹੌਲ ਹੈ। ਪੁਲਿਸ ਆਈ, ਸਿਰਫ ਉਹਨਾਂ ਨੇ ਸਮਾਨ ਵਾਲਾ ਝੋਲਾ ਬਰਾਮਦ ਕਰਿਆਗਾ, ਉਹਨਾਂ ਨੇ ਕਿਸੇ ਨੂੰ ਕੋਈ ਵਾਰਦਾਤ ਨਹੀਂ ਪੁੱਛੀ ਹੈਗੀ, ਕੋਈ ਐਫ ਆਈ ਆਰ ਨਹੀਂ ਦਰਜ ਕਰੀ ਹੈਗੀ, ਕੋਈ ਕੁਛ ਉਹਦਾ ਕੋਈ ਰਿਕਾਰਡ ਨਹੀਂ ਰੱਖਿਆ ਹੈਗਾ। ਇਹ ਮਾੜਾ ਤੁਸੀਂ ਮਹੱਲੇ ਵਾਲਿਆਂ ਦੀ ਬਾਈਟ ਲੈ ਲਓ ਵੀ ਉਹ ਕੀ ਕਹਿਣਾ।